ਇੱਕ ਵੇਲਾ ਸਿਖਰ ਦੁਪਹਿਰ ਦਾ, ਇੱਕ ਬਾਬੂ ਡਿੱਠਾ ਸ਼ਹਿਰ ਦਾ, ਜਿਹਦਾ ਪੈਰ ਨਾ ਧਰਤੀ ਤੇ ਠਹਿਰਦਾ ਨੀ, ਇੱਕ ਟਾਈ ਵਾਲਾ ਬਾਬੂ ਸ਼ਹਿਰ ਦਾ ਨੀ, ਇੱਕ ਟਾਈ ਵਾਲਾ ਬਾਬੂ ਸ਼ਹਿਰ ਨੀ, ਇੱਕ ਟਾਈ ਵਾਲਾ ਬਾਬੂ ਸ਼ਹਿਰ।
ਪ੍ਰੀਤੀ, ਲਿਆ ਚਾਹ, ਹੁਣ ਇੰਨਾ ਟਾਈਮ ਲਾਤਾ।
ਹਾਂਜੀ, ਆ ਗਈ ਜੀ। ਇੰਨੀ ਵੀ ਕਾਹਦੀ ਕਾਹਲੀ ਹੈ ਤੁਹਾਨੂੰ? ਦੁਕਾਨ ਤੇ ਹੀ ਜਾਣਾ ਹੈਗਾ, ਚਲੇ ਜਾਇਓ ਦੁਕਾਨ ਤੇ। ਪਤਾ ਨਹੀਂ ਤੁਹਾਡਾ ਕੀ ਰੱਖਿਆ ਇਹੋ ਜਿਹਾ। ਆ ਲਓ, ਚਾਹ ਪੀਓ ਪਹਿਲਾਂ ਤੁਸੀਂ।
ਐਂ ਕਰ ਪ੍ਰੀਤੀ।
ਹਾਂਜੀ।
ਦੋ ਰੋਟੀਆਂ ਲਾ ਦੇ ਜਲਦੀ ਜਲਦੀ, ਮੈਂ ਦੁਕਾਨ ਤੋਂ ਲੇਟ ਹੋਈ ਜਾਂਦਾ।
ਰੋਟੀ ਵੀ ਬਣ ਜਾਂਦੀ ਹੈ, ਤੁਸੀਂ ਪਹਿਲਾਂ ਇਹ ਕਰੋ, ਆ ਬਿਸਕੁਟ ਖਾਓ। ਅੱਜ ਰੋਟੀ ਰਹਿਣ, ਫਰੂਟ ਚੀਰ ਕੇ ਲਿਆਦਾ ਤੁਹਾਨੂੰ ਮੈਂ।
ਉਹ ਗੋਲੀ ਮਾਰ ਫਰੂਟਾਂ ਨੂੰ, ਤੂੰ ਰੋਟੀ ਲਾ ਦੇ।
ਹਰ ਵਕਤ ਏਦਾਂ ਨਾ ਕਰੀ ਜਾਇਆ ਕਰੋ, ਕੁਝ ਖਾ ਪੀ ਵੀ ਲਿਆ ਕਰੋ ਤੁਸੀਂ।
ਉਹ ਮੈਂ ਖਾ ਲੂੰਗਾ ਕੋਈ ਨਹੀਂ ਆਪੇ। ਅਹ ਨਾਲੇ ਗੱਲ ਸੁਣ।
ਹਾਂਜੀ।
ਉਹ ਕਿਰਾਏਦਾਰ ਦੇ ਗਏ ਕਿਰਾਇਆ?
ਨਹੀਂ ਜੀ, ਕਿਰਾਇਆ ਨਹੀਂ ਦੇ ਕੇ ਗਏ। ਹਰ ਵਕਤ ਪੈਸਾ ਪੈਸਾ ਵੀ ਨਾ ਕਰੀ ਜਾਇਆ ਕਰੋ, ਕੋਈ ਨਹੀਂ, ਦੇ ਜਾਣਗੇ।
ਉਹ ਪੈਸਾ ਕਿਉਂ ਨਾ ਕਰੋ ਕਰੋ ਮੈਂ ਦੁਕਾਨ ਦਾ ਕਿਰਾਇਆ ਨਹੀਂ ਦੇਣਾ, ਐ ਕਿਵੇਂ ਚੱਲੂ ਕੰਮ?
ਫਿਰ ਏਦਾਂ ਕਰੋ, ਤੁਸੀਂ ਆਪ ਹੀ ਕਹਿ ਦਿਓ।
ਅ, ਦੂਜੇ ਘਰ ਵਾਲੇ ਦੇ ਗਏ ਸੀ? ਉਹ ਦੂਜੇ ਘਰ ਵਾਲੇ ਉਹ ਨਹੀਂ ਦੇ ਕੇ ਗਏ।
ਨਹੀਂ ਦੇ ਕੇ ਗਏ। ਨਹੀਂ ਜੀ।
ਐ ਕਰ, ਤੂੰ ਉਹਨਾਂ ਤੋਂ ਲੈ ਕੇ ਆਈ ਕਿਰਾਇਆ, ਮੈਂ ਵੀ ਕਿਰਾਇਆ ਦੇਣਾ ਗਾ ਦੁਕਾਨ ਦਾ।
ਤੁਸੀਂ ਆਪ ਕਹਿ ਦਿਓ।
ਉਹ ਮੈਂ ਲੇਟ ਹੋਈ ਜਾਣਾ, ਤੂੰ ਹੋ ਜੀ ਘਰੇ ਉਹਨਾਂ ਦੇ।
ਚਲੋ ਠੀਕ ਹੈ ਫਿਰ, ਤੁਸੀਂ ਏਦਾਂ ਕਰੋ, ਚਾਹ ਪੀਓ, ਮੈਂ ਰੋਟੀ ਬਣਾ ਕੇ ਲੈ ਕੇ ਆਉਂਦੀ ਹਾਂ।
ਹਾਂ, ਤਾਂ ਛੇਤੀ ਕਰੀ ਚੰਗਾ।
ਹਾਂਜੀ, ਠੀਕ ਹੈ।
ਹੂੰ ਐ ਕਿਵੇਂ ਚੱਲੂ ਕੰਮ? ਦੋਨੇ ਘਰ ਵਾਲੇ ਨੇ ਕਿਰਾਇਆ ਦੇ ਕੇ ਗਏ, ਮੈਂ ਕਿੱਥੋਂ ਦਊਂਗਾ ਦੁਕਾਨ ਦਾ ਕਿਰਾਇਆ?
ਤੇ ਟਾਈ ਵਾਲਾ ਬਾਬੂ ਸ਼ਹਿਰ ਦਾ ਨੀ, ਇੱਕ ਟਾਈ ਵਾਲਾ ਬਾਬੂ ਸ਼ਹਿਰ।
ਕਰਦਾ ਗੱਲ ਇਹਨਾਂ ਨਾਲ।
ਇੱਕ ਵੇਲਾ ਸਿਖਰ ਦੁਪਹਿਰ ਦਾ, ਇੱਕ ਬਾਬੂ ਡਿੱਠਾ ਸ਼ਹਿਰ ਦਾ, ਜਿਹਦਾ ਪੈਰ ਨਾ ਧਰਤੀ ਤੇ ਠਹਿਰਦਾ ਨੀ, ਇੱਕ ਟਾਈ ਵਾਲਾ ਬਾਬੂ ਸ਼ਹਿਰ ਦਾ ਨੀ, ਇੱਕ ਟਾਈ ਵਾਲਾ ਬਾਬੂ ਬਾਬੂ ਡਿੱਠਾ ਸ਼ਹਿਰ ਦਾ ਜੀ।
ਉਹ ਲਤਾ ਮੰਗੇਸ਼ਕਰ, ਉਹ ਗਾਣੇ ਫੇਰ ਗਾ ਲਈ, ਪਹਿਲਾਂ ਰੋਟੀ ਲਿਆ ਦੇ।
ਹਾਂਜੀ। ਬਸ ਬਸ, ਆ ਗਈ ਮੈਂ ਹੁਣ।
ਉਹ ਲੇਟ ਹੋ ਜਾਂਦਾ ਮੈਂ।
ਆ ਗਈ, ਆ ਗਈ।
ਆ ਗਈ। ਨਾ, ਨਾ। ਲਹੂ ਪੀ ਲਿਆ।
ਹਰ ਵਕਤ ਨਾ ਇੰਨੀ ਕਾਹਲੀ ਨਾ ਮਚਾਇਆ ਕਰੋ ਤੁਸੀਂ।
ਉਹ ਮੈਂ ਕਿੰਨਾ ਲੇਟ ਹੋ ਗਿਆ ਪਤਾ?
ਬਸ ਆ ਰੋਟੀ ਖਾਓ ਤੁਸੀਂ, ਰੋਟੀ ਰੈਡੀ ਤੁਹਾਡੀ, ਮੈਂ ਲੈ ਕੇ ਆਈ।
ਹਾਂ, ਦਵਾਈ ਵੀ ਖਤਮ ਹੋ ਗਈ। ਉਹ ਪ੍ਰੀਤੀ ਜਾ ਆਈ ਨਾਲੇ ਉਹਨਾਂ ਕੋਲੇ?
ਹਾਂਜੀ, ਜਾ ਆਉਂਗੀ।
ਹਾਂ, ਲੈ ਕੇ ਆਈ ਕਿਰਾਇਆ, ਮੈਨੂੰ ਪੈਸੇ ਚਾਹੀਦੇ ਆ।
ਠੀਕ ਠੀਕ ਹੈ ਜੀ।
ਉਹ ਭਾਂਡੇ ਲੈ ਜਾ।
ਹਾਂਜੀ, ਆ ਗਈ।
ਆ ਲੈ।
ਹਾਂਜੀ।
ਅੱਛਾ, ਮੈਂ ਚੱਲਿਆ ਦੁਕਾਨ ਤੇ।
ਠੀਕ ਹੈ।
ਤੇ ਕਿਰਾਇਆ ਲੈ ਕੇ ਆਈ ਸੀਗਾ, ਭੁੱਲ ਨਾ ਜਾਈਂ।
ਹਾਂਜੀ, ਮੈਂ ਲੈ ਆਉਂਗੀ।
ਹਾਂ, ਉਹ ਦੂਜੇ ਘਰੇ ਵੀ ਜਾਏ, ਉਹਨਾਂ ਤੋਂ ਵੀ ਲੈ ਕੇ ਆਈ ਚੰਗਾ।
ਠੀਕ ਹੈ ਜੀ, ਓਕੇ।
ਮੈਂ ਦੁਕਾਨ ਦਾ ਕਿਰਾਇਆ ਦੇਣਾ, ਭੁੱਲ ਨਾ ਜਾਈਂ।
ਹਾਂਜੀ ਜੀ, ਲੈ ਨਹੀਂ ਭੁੱਲਦੀ।
ਚੱਲ ਮੈਂ ਠੀਕ ਹੈ, ਜਾਂਦਾ ਦੁਕਾਨ ਤੇ।
ਹਾਂਜੀ, ਠੀਕ।
ਵਾਹਿਗੁਰੂ ਸਤਿਨਾਮ।
ਮੇਰੀ ਗੱਲ ਸੁਣੋ, ਪਏ ਨਾ ਰਿਓ ਜੀ।
ਹੂੰ।
ਉਹ ਕੱਲ ਵੀ ਆਏ ਸੀ ਕਿਰਾਏ ਨੂੰ, ਤੇ ਅਹ, ਕਿਰਾਏ ਦਾ ਕੀਤਾ ਕੋਈ ਇੰਤਜ਼ਾਮ ਉਹਨਾਂ ਦਾ?
ਉਹ ਕਿਰਾਏ ਦਾ ਇੰਤਜ਼ਾਮ ਤਾਂ ਹੋ ਜਾਊਗਾ, ਤੂੰ ਕਿੱਧਰ ਨੂੰ ਤਿਆਰੀ ਕਰ ਲਈ ਹੁਣ ਸਵੇਰ ਸਵੇਰ?
ਮੈਂ ਉਹ ਜਸਵੀਰ ਕੇ ਭੋਗ ਤੇ ਚੱਲੀ ਆ। ਉਹਨੂੰ ਨਾ ਉਹਨਾਂ ਨੇ ਕਿੰਨੀ ਵਾਰੀ ਕਹਿਤਾ, ਦੋ ਤਿੰਨ ਵਾਰੀ ਕਹਿ ਗਏ ਸੀ, ਤੇ ਤੁਸੀਂ ਨਹੀਂ ਜਾਣਾ?
ਮੈਂ ਨਹੀਂ ਜਾਣਾਗਾ। ਨਾਲੇ ਕਿਰਾਏ ਦਾ ਤਾਂ ਮੈਨੂੰ ਫਿਕਰ ਹੈਗਾ ਹੀ ਹੈ, ਕੋਈ ਗੱਲ ਨਹੀਂ, ਕਿਰਾਇਆ ਤਾਂ ਕਰ ਲੂੰਗਾ ਮੈਂ। ਚੱਲ ਛੇਤੀ ਆ ਜੀ ਫਿਰ ਤੂੰ ਟਾਈਮ ਨਾਲ।
ਹਾਂ, ਠੀਕ ਹੈ। ਤੇ
ਚਲੀ ਗਈ ਵਿਚਾਰੀ। ਚਲੋ, ਕੰਮ ਕਾਜੀ ਔਰਤ ਆ, ਕਰਨਾ ਹੀ ਪੈਂਦਾ। ਬਾਕੀ ਰੱਬ ਦੇ ਰੰਗ ਆ, ਕਿਸੇ ਦੇ ਕਰਮਾਂ 'ਚ ਕੁਛ ਆ, ਕਿਸੇ ਦੇ ਕਰਮਾਂ 'ਚ ਕੁਛ।
ਸਤਿ ਸ਼੍ਰੀ ਅਕਾਲ।
ਕਿਆ?
ਆ ਜਾਓ।
ਨਹੀਂ ਜੀ, ਉਹ ਕਿਰਾਇਆ ਕਹਿਣ ਆਈ ਸੀਗੀ ਮੈਂ।
ਕੋਈ ਗੱਲ ਨਹੀਂ ਜੀ, ਕਿਰਾਇਆ ਵੀ ਦੇ ਦਿਆਂਗੇ, ਤੁਸੀਂ ਆਓ, ਚਾਹ ਪਾਣੀ ਤਾਂ ਪੀਓ।
ਨਹੀਂ ਜੀ ਨਹੀਂ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਮਿਹਰਬਾਨੀ ਵਾਲੀ ਕੋਈ ਗੱਲ ਨਹੀਂ ਜੀ, ਆਪਾਂ ਗੁਆਂਢੀ ਆ, ਇੱਕੋ ਘਰ 'ਚ ਰਹਿੰਦੇ ਆ ਹੈ, ਤੇ ਤੁਸੀਂ ਆਏ ਹੋ, ਮੇਰਾ ਫਰਜ਼ ਤਾਂ ਬਣਦਾ ਤੁਹਾਡੀ ਸੇਵਾ ਕਰਨ ਦਾ। ਆਓ ਪਲੀਜ਼।
ਹਾਂਜੀ, ਨਹੀਂ ਜੀ, ਬਸ ਮਿਹਰਬਾਨੀ, ਮੈਨੂੰ ਕੰਮ ਬਹੁਤ ਹੈ ਘਰ।
ਉਹ ਜ਼ਿੰਦਗੀ 'ਚ ਕਦੇ ਕੰਮ ਮੁੱਕਿਆ ਮੈਡਮ ਜੀ? ਆਓ ਆਓ ਪਲੀਜ਼।
ਉਹ ਨਹੀਂ ਜੀ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਜੀ, ਐ ਨਾ ਕਰੋ ਤੁਸੀਂ, ਪਲੀਜ਼ ਆਓ, ਇੱਕ ਵਾਰੀ ਤਾਂ ਆਓ ਜੀ। ਆ ਆ ਜਾਓ, ਆ ਜਾਓ।
ਚਲੋ ਠੀਕ ਹੈ ਜੀ। ਹਾਂਜੀ।
ਇਹ ਦੱਸੋ ਵੀ ਪਾਣੀ ਪੀਓਗੇ, ਚਾਹ ਪੀਓਗੇ ਕਿ ਕੌਫੀ ਪੀਓਗੇ?
ਨਹੀਂ ਜੀ ਨਹੀਂ, ਬਹੁਤ ਬਹੁਤ
ਨਾ ਜੀ ਨਾ, ਗਰਮੀ ਬਹੁਤ ਹੈ, ਜੇ ਕਹੋ ਤਾਂ ਮੈਂ ਸਕੈਸ਼ ਵੀ ਬਣਾ ਲੈਂਦਾ।
ਨਹੀਂ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਬਸ ਤੁਸੀਂ ਨਾ ਕਿਰਾਇਆ ਕਰ ਦਿਓ। ਤੁਹਾਨੂੰ ਪਤਾ ਸਰਦਾਰ ਜੀ ਫਿਰ ਬੋਲਦੇ ਆ। ਹੁਣ ਅੱਜ ਵੀ ਮੈਨੂੰ ਦੋ ਤਿੰਨ ਵਾਰੀ ਕਹਿ ਕੇ ਗਏ ਆ ਵੀ ਜ਼ਰੂਰ ਜਾਣਾ, ਫਿਰ ਇਸੇ ਕਰਕੇ ਮੈਂ ਆਈ ਹਾਂ। ਮੈਂ ਤਾਂ ਉਹਨਾਂ ਨੂੰ ਹੀ ਕਿਹਾ ਸੀ ਵੀ ਤੁਸੀਂ ਕਹਿ ਕੇ ਆਓ ਆਪ ਜਾ ਕੇ ਉਹਨਾਂ ਨੂੰ।
ਨਹੀਂ ਨਹੀਂ, ਤੁਸੀਂ ਆ ਗਏ, ਤੁਹਾਡਾ welcome ਜੀ। ਮੈਨੂੰ ਤਾਂ ਤੁਹਾਡਾ ਸੁਭਾਅ ਬਹੁਤ ਵਧੀਆ ਲੱਗਦਾ। ਤੁਸੀਂ ਜਦੋਂ ਕਿਤੇ ਮੱਥੇ ਲੱਗ ਜਾਂਦੇ ਨਾ ਸੁਬਾਹ ਸੁਬਾਹ, ਤਾਂ ਦਿਨ ਸਾਰਾ ਵਧੀਆ ਰਹਿੰਦਾ ਜੀ। ਗੁੱਸਾ ਨਾ ਕਰੋ ਜੀ ਵੈਸੇ।
Thank you, thank you ਜੀ।
ਹਾਂ, ਪਤਾ ਕੀ ਹੈ ਜੀ, ਕਈ ਕਿਸੇ ਚੀਜ਼ ਦੇ ਨਾ ਮੁਕੱਦਰ ਹੀ ਐਸੇ ਹੁੰਦੇ ਆ, ਕੋਈ ਜੀ ਵਧੀਆ ਹੁੰਦੇ ਆ, ਪਰਮਾਤਮਾ ਵੱਲੋਂ ਕਿਰਪਾ ਹੁੰਦੀ ਉਹਨਾਂ ਤੇ।
ਹਾਂਜੀ ਹਾਂਜੀ
ਹੁਣ ਮੇਰੇ ਘਰ ਵਾਲੀ ਹੈ, ਇਹਨੂੰ ਮੈਂ ਕਿਤੇ ਦੇਖਿਆ ਨਹੀਂ ਵੀ ਇਹ ਖੁਸ਼ ਰਹੇ, ਹੱਸੇ।
ਹਾਂਜੀ।
ਮੈਂ ਤੁਹਾਡੇ ਬਾਰੇ ਦੱਸਦਾ ਰਹਿਣਾ, ਤਾਰੀਫ ਕਰਦਾ ਨਾ ਤੁਹਾਡੀ, ਜਦੋਂ ਤੁਹਾਡੀ ਤਾਰੀਫ ਕਰਦਾ ਸੜ ਇਹ ਜਾਂਦੀ ਹੈ।
ਉਹ ਨਹੀਂ ਜੀ ਨਹੀਂ, ਕਿਸੇ ਦਾ ਸੁਭਾਅ ਹੀ ਏਦਾਂ ਦਾ ਹੁੰਦਾ। ਹੁਣ ਸਾਡਾ ਸੁਭਾਅ ਹਸਮੁਖ ਹੈ, ਤਾਂ ਕਰਕੇ ਅਸੀਂ ਹੱਸਦੇ ਹੀ ਰਹੀਦਾ ਜੀ।
ਨਹੀਂ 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 ਨਹੀਂ, ਵਧੀਆ ਗੱਲ ਹੈ ਜੀ। ਸਰਦਾਰ ਜੀ ਦਾ ਸੁਭਾਅ ਚਲੋ ਕੋਈ ਨਹੀਂ, ਗੁੱਸੇ ਖੋਰਾ ਹੈਗਾ ਥੋੜਾ ਜਿਹਾ, ਪਰ
ਹਾਂ, ਨਹੀਂ ਜੀ, ਇਹ ਸੁਭਾਅ ਤਾਂ ਉਹਨਾਂ ਦਾ ਠੀਕ ਹੈ, ਬਟ ਉਹ ਕਦੇ ਕਦੇ ਤੁਹਾਨੂੰ ਪਤਾ ਹਾਈਪਰ ਹੋ ਜਾਂਦੇ ਥੋੜੇ ਜਿਹੇ ਜਦੋਂ ਟਾਈਮ ਸਿਰ ਪੇਮੈਂਟ ਨਹੀਂ ਹੁੰਦੀ। ਤੁਸੀਂ ਪਲੀਜ਼ ਪੇਮੈਂਟ ਕਰ ਦਿਓ, ਨਹੀਂ ਉਹਨਾਂ ਨੇ ਫਿਰ ਬੋਲਣਾ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਪੇਮੈਂਟ ਕਿੱਥੇ ਚੱਲੀ ਹੈ ਜੀ? ਫਿਰ ਮੇਰੀ
ਤੁਸੀਂ ਦੇਖੋ, ਅੱਜ ਤਰੀਕ ਤੇਰਾਂ ਹੋ ਗਈ ਹੈ।
ਨਹੀਂ ਨਹੀਂ, ਤਰੀਕ ਤਾਂ ਤੇਰਾਂ ਹੋ ਗਈ ਹੈ। ਤੁਸੀਂ ਮੈਂ ਕਿੰਨਾ ਚਿਰ ਹੋ ਗਿਆ ਮੈਨੂੰ ਰਹਿੰਦੇ ਨੂੰ, ਹਨਾ, ਤਿੰਨ ਚਾਰ ਮਹੀਨੇ ਹੋ ਗਏ।
ਹਾਂਜੀ
ਪੈਸੇ ਪਹਿਲਾਂ ਹੀ ਦੇ ਦਿੰਦਾ ਮੈਂ, ਤੇ ਨਾਲੇ ਆਪਾਂ ਜਾਣਾ ਹੀ ਨਹੀਂ ਕਿਤੇ।
ਹਾਂਜੀ ਹਾਂਜੀ
ਐਡੇ ਵਧੀਆ ਸਾਨੂੰ ਮਾ- ਮਕਾਨ ਮਾਲਕ ਮਿਲੇ ਆ, ਸਾਨੂੰ ਹੋਰ ਕਿਤੇ ਜਾਣ ਦੀ ਲੋੜ ਕੀ ਹੈ? ਮੈਂ ਤਾਂ ਕਹਿੰਦਾ ਮੇਰੀ ਜ਼ਿੰਦਗੀ ਸਾਰੀ ਇੱਥੇ ਹੀ ਗੁਜ਼ਰ ਜੇ।
ਹਾਂਜੀ, ਇਹ ਤਾਂ ਹੈ। ਚਲੋ ਹਾਂਜੀ, ਬਟ ਪਲੀਜ਼ ਤੁਸੀਂ ਮਿਹਰਬਾਨੀ ਕਰਿਓ।
ਉਹ ਕੋਈ ਗੱਲ ਨਹੀਂ ਜੀ। ਉਹ ਮੈਂ ਨਾ ਕਿਸੇ ਤੋਂ, ਬੈਠੋ ਇੱਕ ਮਿੰਟ ਜੀ, ਬੈਠੋ।
ਹਾਂਜੀ
ਅਹ ਮੈਂ ਨਾ ਕਿਸੇ ਤੋਂ ਪੈਸੇ ਪੁੱਛੇ ਸੀਗੇ ਤੇ ਉਹ ਦੋ ਤਿੰਨ ਦਿਨਾਂ ਤੱਕ ਪੈਸੇ ਮਿਲ ਜਾਣਗੇ, ਤੇ ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ ਕਿਸੇ ਗੱਲ ਦੀ, ਪੈਸੇ ਤੁਹਾਨੂੰ ਪ੍ਰੋਪਰ ਮਿਲਦੇ ਰਹਿਣਗੇ।
ਹਾਂਜੀ ਹਾਂਜੀ, ਚਲੋ ਠੀਕ ਹੈ, ਮੇਰਾ ਨਾ ਕੰਮ ਪਿਆ ਉੱਪਰ, ਫਿਰ ਮੈਂ ਕੰਮ ਕਰ ਲਾਂ।
ਉਹ ਮੈਡਮ ਜੀ, ਮੇਰੀ ਗੱਲ ਸੁਣੋ, ਕੰਮ ਤਾਂ ਮੁੱਕਣੇ ਨਹੀਂ ਜ਼ਿੰਦਗੀ 'ਚ। ਤੁਸੀਂ ਕਿਉਂ ਆ ਕਿ ਬੈਠ ਜਾਓਗਾ ਦੋ ਮਿੰਟ।
ਕੋਈ ਗੱਲ ਨਹੀਂ ਜੀ, ਜਿਸ ਦਿਨ ਤੁਹਾਡੇ ਮੈਡਮ ਹੋਣਗੇ ਨਾ, ਉਸ ਦਿਨ ਅਸੀਂ ਆਵਾਂਗੇ ਤੁਹਾਡੇ ਘਰ, ਜ਼ਰੂਰ ਆਵਾਂਗੇ ਅਸੀਂ।
ਮੈਡਮ ਤਾਂ ਚਲੋ ਕੋਈ ਨਹੀਂ, ਤੁਸੀਂ ਅਹ, ਹਾਂ ਹਾਂ, ਚਲੋ ਕੋਈ ਨਹੀਂ ਜੀ, ਠੀਕ ਹੈ ਫਿਰ।
ਹਾਂਜੀ, ਚਲੋ ਠੀਕ ਹੈ ਜੀ, ਓਕੇ। ਹਾਂਜੀ, ਫਿਰ ਛੇਤੀ ਨਾਲ ਫੜਾ ਆਇਓ ਕਿਰਾਇਆ ਤੁਸੀਂ।
ਚਲੋ ਠੀਕ ਹੈ ਜੀ, ਹੈਂ, ਚੰਗਾ ਜੀ।
ਠੀਕ ਹੈ ਜੀ, ਓਕੇ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਕਿੱਥੋਂ?
ਸਤਿ ਸ਼੍ਰੀ ਅਕਾਲ ਜੀ। ਉਹ ਮੈਂ ਨਾ ਕਿਰਾਏ ਦਾ ਕਹਿਣ ਗਈ ਸੀਗੀ ਤੇ ਤੁਹਾਡੇ ਹਸਬੰਡ ਸੀਗੇ, ਤੁਸੀਂ ਹੈ ਨਹੀਂ ਸੀਗੇ। ਬਹੁਤ ਅੱਛਾ ਨੇਚਰ ਹੈ ਤੁਹਾਡੇ ਹਸਬੰਡ ਦਾ, ਮੇਰੀ ਬੜੀ ਤਾਰੀਫ ਕਰ ਰਹੇ ਸੀਗੇ ਉਹ, ਬਹੁਤ ਚੰਗੇ ਆ। ਉਹਨਾਂ ਦੀਆਂ ਨਾ ਗੱਲਾਂ ਐਕਚੁਅਲੀ ਨੇ ਮੇਰੇ ਦਿਲ 'ਚ ਲੱਗ ਗਏ ਵੀ ਇੰਨੇ ਅੱਛੇ ਨੇਚਰ। ਤੁਸੀਂ ਤਾਂ ਕਰਮਾਂ ਵਾਲੇ ਹੋ, ਤੁਹਾਨੂੰ ਏਡੇ ਵਧੀਆ ਹਸਬੰਡ ਮਿਲੇ। ਇੱਕ ਮੇਰੇ ਸਰਦਾਰ ਜੀ ਆ, ਬਸ ਹਰ ਵਕਤ ਨਾ ਮੱਥੇ ਤੇ ਤਿਉੜੀਆਂ ਹੀ ਰਹਿੰਦੀਆਂ। ਬੜਾ ਵਧੀਆ ਸੁਭਾਅ ਹੈ ਤੁਹਾਡੇ ਹਸਬੰਡ ਦਾ।
ਉਹ ਤਾਂ ਮੈਂ ਮੰਨਦੀ ਹਾਂ ਭੈਣ ਜੀ। ਬਾਕੀ ਭੈਣ ਜੀ, ਮਰਦਾਂ ਤੇ ਜ਼ਿਆਦਾ ਵਿਸ਼ਵਾਸ ਨਹੀਂ ਕਰੀਦਾ ਹੁੰਦਾ, ਕੀ ਪਤਾ ਕਿਹੜੇ ਵੇਲੇ ਕਦੋਂ ਕਿਸੇ ਦਾ ਮਨ ਬਦਲ ਜੇ।
ਉਹ ਨਹੀਂ ਨਹੀਂ ਭੈਣ ਜੀ, ਤੁਸੀਂ ਗਲਤ ਸਮਝ ਰਹੇ ਹੋ, ਏਦਾਂ ਦੀ ਕੋਈ ਗੱਲ ਵੀ ਨਹੀਂ। ਮੈਂ ਤਾਂ ਉਹਨਾਂ ਦੇ ਨੇਚਰ ਦੀ ਗੱਲ ਕਰ ਰਹੀ ਸੀ ਕਿ ਨੇਚਰ ਬਹੁਤ ਵਧੀਆ ਉਹਨਾਂ ਦੀ।
ਭੈਣ ਜੀ, ਉਹੀ ਗੱਲ ਮੈਂ ਕਰਦੀ ਹਾਂ, ਪਤਾ ਨਹੀਂ ਨੇਚਰ ਬੰਦੇ ਦਾ ਕਦੋਂ ਬਦਲ ਜਾਂਦਾ ਹੈ।
ਹਾਂਜੀ। ਹਾਂਜੀ, ਚਲੋ ਕੋਈ ਗੱਲ ਨਹੀਂ, ਬਟ ਮੈਨੂੰ ਤਾਂ ਵਧੀਆ ਲੱਗਿਆ।
ਤੇ
ਬਾਕੀ ਤੁਹਾਡਾ ਆਪਸ ਵਿੱਚ।
ਬਾਕੀ ਪਲੀਜ਼ ਜਦੋਂ ਮੈਂ ਆਵਾਂ ਘਰੇ, ਤੁਸੀਂ ਉਦੋਂ ਆਇਓ ਤੇ ਮੇਰੇ ਪਿੱਛੋਂ ਨਾ ਆਇਆ ਕਰੋ, ਠੀਕ ਹੈ?
ਹਾਂਜੀ, ਚਲੋ ਕੋਈ ਗੱਲ ਨਹੀਂ। ਓਕੇ ਜੀ, ਕੋਈ ਗੱਲ ਨਹੀਂ।
ਜੋ ਮੈਨੂੰ ਕਹਿਣਾ ਕਿਰਾਏ ਦਾ ਕਹਿਣਾ ਮੈਂ ਦੇਵਾਂਗੀ, ਠੀਕ ਹੈ ਜੀ।
ਓਕੇ ਜੀ, ਹਾਂਜੀ ਠੀਕ ਹੈ।
ਮਕਾਨ ਮਾਲਕ ਨੇ ਕਿਵੇਂ ਆਈ ਸੀ?
ਮਕਾਨ ਮਾਲਕਣੀ ਉਹ ਅਹ, ਆਪਣਾ ਉਹ ਉਹ ਕਿਰਾਇਆ ਲੈਣ ਆਈ ਸੀ।
ਕਿਰਾਇਆ ਲੈਣ ਆਈ ਸੀ?
ਹਾਂ ਹਾਂ, ਕਿਰਾਇਆ ਲੈਣ ਆਈ ਸੀ, ਮੈਂ ਬਾਹਰੋਂ ਹੀ ਮੋੜਤੀ।
ਬਾਹਰੋਂ ਹੀ ਮੋੜਤੀ?
ਤੇ ਹੋਰ ਆਪਾਂ ਹੀ ਕਰਾਉਣਾ ਸੀ ਤੂੰ।
ਉਹ ਤਾਂ ਬੜੀਆਂ ਤਾਰੀਫਾਂ ਕਰਦੀ ਸੀ ਤੁਹਾਡੀਆਂ। ਕਹਿੰਦੀ ਮੈਨੂੰ ਕੌਫੀ ਪੁੱਛੀ, ਮੈਨੂੰ ਚਾਹ ਪੁੱਛੀ, ਮੈਨੂੰ ਠੰਡਾ ਪੁੱਛਿਆ, ਤੇਰਾ ਤਾਂ ਘਰ ਵਾਲਾ ਹੀ ਬੜਾ ਚੰਗਾ, ਮੇਰੇ ਦਿਲ ਨੂੰ ਛੋ ਗਿਆ।
ਉਹ ਯਾਰ, ਹੁਣ ਜੇ ਕੋਈ ਆ ਜੇ ਘਰੇ ਤਾਂ ਫਿਰ ਚਾਹ ਪਾਣੀ ਦਾ ਪੁੱਛਣਾ ਪੈਂਦਾ, ਉਹਨੂੰ ਪੁੱਛਣਾ ਹੀ ਪੈਣਾ ਸੀਗਾ। ਆਪਣੀ ਮਕਾਨ ਮਾਲਕਣਾ ਫਿਰ ਵੀ ਜੇ ਉਹਦੀ ਇੱਜ਼ਤ ਕਰਤੀ, ਰਿਸਪੈਕਟ।
ਤੇ ਫਿਰ ਮੇਰੇ ਮਗਰੋਂ ਹੀ ਕਿਉਂ ਆਉਂਦੀ ਆ ਮਕਾਨ ਮਾਲਕਣੀ ਕਿਰਾਇਆ ਪੁੱਛਣ? ਜਦੋਂ ਮੈਂ ਘਰੇ ਨਹੀਂ ਹੁੰਦੀ ਉਦੋਂ ਹੀ ਆਉਂਦੀ ਹੈ। ਅੱਜ ਮੈਨੂੰ ਇੱਥੇ ਹੀ ਮਿਲ ਗਈ।
ਉਹ ਨਹੀਂ ਨਹੀਂ, ਉਹ ਯਾਰ ਤੂੰ ਮੈਨੂੰ ਕਿਹੋ ਜਿਹਾ ਸਮਝਦੀ ਹੈ?
ਕਹੇ ਨਾ ਸਮਝਦੀ ਆ ਮੈਂ ਤੈਨੂੰ?
ਹੱਦ ਹੋ ਗਈ ਤੇਰੀ ਯਾਰ ਮੇਰੀ ਅੱਜ ਤੱਕ।
ਹੱਦ ਮੇਰੀ ਨਹੀਂ ਹੋਈ, ਹੱਦ ਤੇਰੀ ਹੋਈ ਪਈ ਐ।
ਉਹ ਕੋਈ ਹੱਦ ਨਹੀਂ ਹੋਈ ਮੇਰੀ। ਅੱਜ ਤੱਕ ਮੇਰੀ ਗਲਤੀ ਸੁਣੀ ਹੈ ਤੂੰ? ਕਿਤੇ ਲਾਂਭਾ ਆਇਆ ਮੇਰਾ? ਤੇਰੀਆਂ ਭੈਣਾਂ ਆ ਕੇ ਮੇਰੇ ਕੋਲੇ ਬੈਠੀਆਂ ਰਹਿੰਦੀਆਂ, ਉਹਨਾਂ ਨੂੰ ਪੁੱਛ ਕੇ ਮਜ਼ਾਕ ਨਹੀਂ ਕੀਤਾ ਉਹਨਾਂ ਨੂੰ? ਐਂ ਗੱਲ ਤੇ ਜਿਹੜੀ ਨਹੀਂ ਮੇਰੇ ਗੱਲ ਤੋਂ।
ਉਹ ਤਾਂ ਮੈਂ ਮੰਨਦੀ ਐ, ਮੇਰੀਆਂ ਭੈਣਾਂ ਆਉਂਦੀਆਂ, ਤੁਹਾਡੇ ਬਾਰੇ ਵੀ ਮੈਨੂੰ ਪਤਾ ਹੈ, ਤੁਸੀਂ ਨਹੀਂ ਆਏ ਜੀ, ਪਰ ਦੁਨੀਆ ਤੋਂ ਡਰ ਲੱਗਦਾ ਹੈ। ਆਪਾਂ ਨੂੰ ਕੀ ਪਤਾ ਅਗਲੀ ਦਾ ਕਿਹੋ ਜਿਹਾ ਸੁਭਾਅ ਹੈ।
ਉਹ ਸੁਭਾਅ
ਤੇਰੇ ਕਮਰੇ 'ਚ ਅਗਲੇ ਦੇ ਘਰ ਵਾਲਾ ਦੇਖ ਲੈ ਤੁਹਾਡਾ, ਕੋਈ ਐਵੇਂ ਕੋਈ ਗੱਲ ਬਣਾ ਕੇ ਰੱਖ ਦੇਵੇ ਉਹ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਮੇਰੇ ਮਨ 'ਚ ਹੀ ਹੈ ਨਹੀਂ ਤੇ ਜੇ ਐ ਉਹ ਵੀ ਇਹੋ ਜਿਹੀ ਹੈ ਨਹੀਂ ਗੀ, ਵਧੀਆ ਉਹ ਵਿਚਾਰੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੇਰੇ ਤੇਰੇ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ।
ਚੱਲ ਮੈਂ ਮੰਨਦੀ ਹਾਂ ਮੇਰੇ ਦਿਮਾਗ ਨੂੰ ਕੁਛ ਹੋਇਆ, ਪਰ ਮੈਨੂੰ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਉਹ ਯਾਰ, ਲਾਂਭੇ ਵਾਲੀ ਗੱਲ ਹੀ ਕੋਈ ਨਹੀਂ, ਜਦੋਂ ਲਾਂਭੇ ਵਾਲੀ ਗੱਲ ਹੈ ਹੀ ਨਹੀਂ ਕੋਈ। ਉਹ ਪੜ੍ਹੀ ਲਿਖੀ ਹੈ, ਫਰੈਂਕ ਹੈ, ਵਧੀਆ ਗੱਲਾਂ ਕਰਦੀ ਹੈ, ਚੱਲ ਠੀਕ ਹੈ। ਉਹਦੇ ਮਨ 'ਚ ਕੁਛ ਨਹੀਂਗਾ, ਪਰ ਮਨ 'ਚ ਮੇਰੇ ਵੀ ਕੁਛ ਨਹੀਂਗਾ। ਤੂੰ ਆਪਦਾ ਦਿਮਾਗ ਸਹੀ ਕਰ ਪਹਿਲਾਂ, ਤੇਰੇ ਦਿਮਾਗ 'ਚ ਹੋਰ ਹੀ ਪੁੱਠੇ ਸਿੱਧੇ ਖਿਆਲ ਆਉਂਦੇ ਰਹਿੰਦੇ ਆ।
ਇਹ ਜ਼ਿੰਦਗੀ ਆ ਯਾਰ, ਜ਼ਿੰਦਗੀ ਜਿਉਣ ਵਾਸਤੇ ਆਏ ਆ, ਜ਼ਿੰਦਗੀ ਕੱਟਣ ਵਾਸਤੇ ਥੋੜ੍ਹਾ ਆਏ ਆ ਵੀ ਜ਼ਿੰਦਗੀ ਕੱਟ ਲਈ, ਸੌਂ ਲਏ, ਰੋਟੀ ਖਾ ਲਈ, ਪੈ ਗਏ।
ਆਪਾਂ ਅਗਲੇ ਦੇ ਘਰੇ ਰਹਿੰਦੇ ਆ, ਕਿਰਾਏ ਤੇ ਆ।
ਤੇ ਫਿਰ ਕਿਰਾਇਆ ਦਿੰਨੇ ਆ ਤਾਂ ਹੀ ਰਹਿੰਦੇ ਆ।
ਜਦੋਂ ਮੈਂ ਘਰੇ ਹੋਵਾਂ ਉਹਦਾ ਉਦੋਂ ਫਰਜ਼ ਆ ਆਉਣ ਦਾ। ਜਦੋਂ ਮੈਂ ਹੁੰਨੀ ਉਦੋਂ ਤਾਂ ਆਉਂਦੀ ਨਹੀਂ, ਜਦੋਂ ਮੈਂ ਨਹੀਂ ਹੁੰਦੀ ਉਦੋਂ ਆਉਂਦੀ ਆ। ਉਦੋਂ ਤੁਸੀਂ ਦੱਸਦੇ ਆ ਵੀ ਕਿਰਾਇਆ ਦੇਣਾ ਸੀਗਾ, ਕਿਰਾਏ ਵਾਲੇ ਕਹਿੰਦੇ ਸੀ, ਉਹਦੇ ਘਰ ਵਾਲੀ ਆਈ ਸੀ।
ਉਹ ਆ ਹੁਣ ਆਈ ਆ ਉਹ, ਇਹਦੇ ਅੱਗੇ ਪਹਿਲਾਂ ਕਦੋਂ ਆਈ ਆ ਉਹ? ਤੈਨੂੰ ਤੇਰੇ ਕੰਨ ਵੱਜਦੇ ਰਹਿੰਦੇ, ਤੈਨੂੰ ਸੁਪਨੇ ਆਉਂਦੇ ਰਹਿੰਦੇ ਐਵੇਂ ਉਹਦੇ। ਵੈਸੇ ਕੀ ਕਹਿੰਦੀ ਸੀ ਮੇਰੇ ਬਾਰੇ?
ਕੀ ਕਹਿਣਾ ਸੀ? ਕਹਿੰਦੀ ਮੇਰੀ ਸੇਵਾ ਕੀਤੀ, ਅਹ ਮੈਨੂੰ ਠੰਡਾ ਪਿਆਉਣ ਨੂੰ ਕਹਿੰਦਾ ਸੀ, ਮੈਨੂੰ ਪੁੱਛਦਾ ਸੀ ਕੌਫੀ ਪੀਣੀ ਹੈ ਜੀ, ਚਾਹ ਪੀਣੀ ਹੈ ਜੀ, ਮੇਰੇ ਨਾਲ ਬੜੀਆਂ ਵਧੀਆ ਵਧੀਆ ਗੱਲਾਂ ਕੀਤੀਆਂ, ਮੈਨੂੰ ਐਂ ਕਹਿੰਦਾ ਸੀ, ਮੇਰੀ ਐਂ ਤਾਰੀਫ ਕਰਦਾ ਸੀਗਾ। ਤੈਨੂੰ ਲੋਕਾਂ ਦੀਆਂ ਜਨਾਨੀਆਂ ਬੜੀਆਂ ਚੰਗੀਆਂ ਲੱਗਦੀਆਂ, ਬੜੀਆਂ ਤਾਰੀਫਾਂ ਕਰਦਾ ਲੋਕਾਂ ਦੀਆਂ ਜਨਾਨੀਆਂ ਦੀਆਂ।
ਉਹ ਚਲੋ ਕੋਈ ਨਹੀਂ, ਜੇ ਕੋਈ ਸੋਹਣਾ ਹੈ, ਜੇ ਕੋਈ ਸਿਆਣਾ ਤਾਂ ਉਹਦੀ ਤਾਰੀਫ ਕਰਨਾ ਵੀ ਮਾੜੀ ਗੱਲ ਨਹੀਂ ਹੁੰਦੀ ਹੈਂ। ਆਪਾਂ ਕਿਹੜਾ ਉਹਨੂੰ ਕੋਈ ਚੰਗਾ ਮਾੜਾ ਕਿਹਾ, ਉਹ ਵੀ ਵਧੀਆ ਹੈ। ਇਸ ਕਰਕੇ ਆਪਾਂ ਚਲੋ ਵਧੀਆ ਨੂੰ ਵਧੀਆ ਕਹਿਣਾ, ਮਾੜੇ ਨੂੰ ਮਾੜਾ ਕਹਿਣਾ ਵੀ ਗਲਤ ਗੱਲ ਥੋੜ੍ਹਾ ਹੁੰਦੀ ਹੈ। ਜੇ ਕੋਈ ਵਧੀਆ ਤੁਹਾਨੂੰ ਵਧੀਆ ਕਹਿ ਦਿਓ, ਜੇ ਕੋਈ ਮਾੜਾ ਤੁਹਾਨੂੰ ਮਾੜਾ ਕਹਿ ਦਿਓ।
ਅੱਛਾ ਜੀ, ਇਹ ਗੱਲ ਤੁਸੀਂ ਮੈਨੂੰ ਕਹਿੰਦੇ ਆ ਵੀ ਤੁਸੀਂ ਵੀ ਉਹ ਸੋਹਣੀ ਸੋ ਵਧੀਆ ਸੀ ਤੇ ਤੁਸੀਂ ਤਾਰੀਫ ਕੀਤੀ।
ਹੋਰ ਉਹ ਸੋਹਣੀ ਦਾ ਮਤਲਬ ਮੇਰੀ ਗੱਲ ਨਹੀਂ ਸਮਝੀ। ਚਲੋ ਵਧੀਆ ਉਹ, ਉਹਦਾ ਦਿਮਾਗ ਵਧੀਆ ਹੈ, ਫਰੈਂਕ ਹੈ, ਖੁੱਲੀਆਂ ਗੱਲਾਂ ਕਰਦੀ ਹੈ, ਤਾਂ ਆਪਾਂ ਉਹਨੂੰ ਕਹਿ ਵੀ ਹਾਂ ਭਾਈ ਵਧੀਆ, ਤੇਰਾ ਸਿਸਟਮ ਵਧੀਆ ਹੈ।
ਠੀਕ ਹੈ, ਪਰ ਮੈਨੂੰ ਤੇਰਾ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ।
ਨਾ ਅੱਗੇ ਲਾਂਭਾ ਆਇਆ ਕਿਤੇ? ਤੂੰ ਦੱਸ ਦੇ ਜੇ ਅੱਗੇ ਲਾਂਭਾ ਆਇਆ ਤਾਂ। ਉਹ ਕਮਲਗੇ, ਮੈਂ ਤੇਰਾ ਤਾਂ ਤੇਰਾ ਹੀ ਰਹੂੰਗਾ, ਐਵੇਂ ਫਿਕਰ ਨਾ ਕਰਿਆ ਕਰ। ਹੈਂ, ਡੱਡੀ ਮੱਡੀ ਜੀ ਨਾ ਹੋਏ ਤਾਂ। ਹੂੰ ਖੁਸ਼ ਆ ਹੁਣ? ਠੀਕ ਹੈ, ਵਿਸ਼ਵਾਸ ਹੈ ਹੁਣ ਤੈਨੂੰ ਮੇਰੇ ਤੇ ਕਿ ਨਹੀਂ?
ਠੀਕ ਹੈ,
ਚੱਲ ਜਾ, ਚਾਹ ਬਣਾ ਕੇ ਲੈ ਕੇ ਆ ਘੁੱਟ ਕੇ, ਸਿਰ ਦੁਖਣ ਵਾਲਾ ਕਰ ਗਈ ਉਹ ਮੇਰਾ।
ਚੱਲ ਠੀਕ, ਚੱਲ ਠੀਕ ਹੈ, ਮੈਂ ਚਾਹ ਬਣਾ ਕੇ ਲਿਆਉਂਦੀ।
ਲਓ, ਜਨਾਨੀ ਦਾ ਕੀ ਹੈ, ਦੋ ਚਾਰ ਮੋਹ ਪ੍ਰੇਮ ਦੀਆਂ ਗੱਲਾਂ ਕਰੋ, ਜਨਾਨੀ ਤਾਂ ਉਹੀ ਪਿਘਲ ਜਾਂਦੀ ਹੈ। ਉਹ ਪਰ ਹੈ ਤਾਂ ਸਾਡੀ ਮਕਾਨ ਮਾਲਕਣ ਵੀ ਠੀਕ, ਵਾਹਵਾ ਤਾਰੀਫਾਂ ਕਰ ਗਈ ਇਹਦੇ ਕੋਲ ਮੇਰੀਆਂ। ਕੰਜਰ ਦੇ ਹੱਥੋਂ ਵੀ ਬੰਦਾ ਹੋ ਸਕਦਾ। ਚਲੋ ਦੇਖਦੇ ਹਾਂ ਮਿੰਟੂ ਦੇ ਕਹਿਣੇ ਨੂੰ ਕੀ ਬਣਦਾ।
ਵਾਹਿਗੁਰੂ। ਪ੍ਰੀਤੀ, ਪਾਣੀ ਦਾ ਗਲਾਸ ਲੈ ਕੇ ਆ।
ਹਾਂਜੀ, ਆ ਗਏ ਤੁਸੀਂ?
ਹਾਂ ਆ ਗਈ।
ਹਾਂਜੀ, ਬਸ ਲੈ ਆਈ ਹਾਂ।
ਹੋ।
ਆ ਲਓ ਜੀ, ਪਾਣੀ ਪੀਓ।
ਕਿਵੇਂ ਰਿਹਾ ਕੰਮ ਦੁਕਾਨ ਤੇ?
ਠੀਕ ਸੀ।
ਠੀਕ ਸੀ?
ਹੂੰ।
ਚਲੋ।
ਤੂੰ ਕਿਰਾਇਆ ਲਿਆਈ ਸੀ?
ਹਾਂਜੀ, ਮੈਂ ਗਈ ਸੀਗੀ, ਬਸ ਐਵੇਂ ਨਾ ਲਾਰੇ ਜਿਹੇ ਲਾਈ ਜਾਂਦੇ ਆ। ਹੁਣ ਕਹਿੰਦੇ ਕੱਲ ਨੂੰ ਲੈ ਜਿਓ।
ਕੱਲ੍ਹ ਨੂੰ ਲੈ ਜਿਓ?
ਹਾਂਜੀ।
ਚੱਲ ਤੂੰ ਕੱਲ੍ਹ ਨੂੰ ਗੇੜਾ ਮਾਰ ਕੇ ਆਈਂ, ਐ ਉਹਨਾਂ ਦੇ ਸਿਰ ਤੇ ਬੈਠੇਂਗੀ ਫੇਰ ਦੇਣਗੇ ਉਹ।
ਚਲੀ ਤਾਂ ਮੈਂ ਜਾਊਂਗੀ, ਤੁਸੀਂ ਏਦਾਂ ਕਰਿਓ, ਤੁਸੀਂ ਆਪ ਹੀ ਕਹਿ ਦਿਓ ਉਹਨੂੰ।
ਤੂੰ ਇੱਕ ਵਾਰੀ ਆਪ ਜਾ ਆਈ, ਜੇ ਨਾ ਉਹਨਾਂ ਨੇ ਦਿੱਤਾ ਫਿਰ ਮੈਂ ਜਾਊਂਗਾ, ਫਿਰ ਮੈਂ ਬਣਾਉਂਗਾ ਉਹਨੂੰ ਬੰਦਾ। ਜ਼ਿਆਦਾ ਕਹੂੰਗਾ ਵੀ ਮਕਾਨ ਖਾਲੀ ਕਰ ਦੇ ਤੇ ਜਾਂ ਕਿਰਾਇਆ ਰੱਖ ਇੱਥੇ, ਟਾਈਮ ਸਿਰ ਕਿਰਾਇਆ ਦਿਆ ਕਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਨਾ? ਕੱਲ੍ਹ ਨੂੰ ਜਾ ਕੇ ਆਈ, ਚੰਗਾ?
ਹਾਂਜੀ, ਠੀਕ ਹੈ ਜੀ।
ਹਾਂ ਠੀਕ ਹੈ। ਓ ਵਾਹਿਗੁਰੂ ਜੀ।
ਆ ਜਾਓ ਜੀ, ਆ ਜਾਓ, ਆ ਜਾਓ।
ਭੈਣ ਜੀ ਘਰ ਹੈ?
ਹਾਂ ਹਾਂ, ਬਸ ਇੱਥੇ ਹੀ ਆ ਜਾਂਦੇ ਆ।
ਹਾਂਜੀ।
ਬੈਠੋ ਜੀ,
ਨਹੀਂ ਜੀ, ਅੱਜ ਮੈਂ ਬੈਠਣਾ ਨਹੀਂਗਾ।
ਬੈਠੋ ਜੀ, ਬੈਠੋ ਬੈਠੋ, ਪਲੀਜ਼ ਬੈਠੋ।
ਤੁਹਾਨੂੰ ਪਤਾ ਤੁਹਾਡੀ ਵਜ੍ਹਾ ਨਾਲ ਨਾ ਮੈਨੂੰ ਸਰਦਾਰ ਜੀ ਤੋਂ ਝਿੜਕਾਂ ਪਈਆਂ।
ਮੇਰੀ ਵਜ੍ਹਾ ਨਾਲ ਤੁਹਾਨੂੰ ਸਰਦਾਰ ਜੀ ਦੀ ਝਿੜਕਾਂ ਪਈਆਂ?
ਹਾਂਜੀ।
ਓ ਹੋ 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 ਹੋ, ਸੌਰੀ ਜੀ, ਸੌਰੀ। ਤੁਹਾਡੇ ਜੇ ਮਾਸੂਮ ਜੇ ਦਿਲ ਨੂੰ ਮੇਰੀ ਵਜ੍ਹਾ ਨਾਲ ਤਕਲੀਫ ਝੱਲਣੀ ਪਈ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਜੀ।
ਸੌਰੀ ਵਾਲੀ ਤਾਂ ਕੋਈ ਗੱਲ ਨਹੀਂ, ਸੌਰੀ ਵਾਲੀ ਕੋਈ ਗੱਲ ਨਹੀਂ। ਤੁਸੀਂ ਪਲੀਜ਼ ਅੱਜ ਨਾ ਸਰਦਾਰ ਜੀ ਨੂੰ ਨਾ ਆਪਦੇ ਹੱਥੀਂ ਕਿਰਾਇਆ ਫੜਾ ਆਇਓ, ਨਹੀਂ ਉਹਨਾਂ ਨੇ ਮੈਨੂੰ ਫੇਰ ਬੋਲਣਾ।
ਨਹੀਂ ਜੀ ਨਹੀਂ, ਕਿਰਾਇਆ ਦੀ ਤਾਂ ਕੋਈ ਗੱਲ ਨਹੀਂ, ਕਿਰਾਇਆ ਤਾਂ ਦੇਣਾ ਹੀ ਹੈ, ਪਰ ਐਡੀ ਜਲਦੀ ਕਿਰਾਇਆ ਨਹੀਂ ਦਿੰਦੇ ਜੀ ਅਸੀਂ।
ਕਿਉਂ?
ਉਹ ਮੈਡਮ ਜੀ, ਤੁਸੀਂ ਆਪ ਸਮਝਦਾਰ ਹੈ, ਜੇ ਕਿਰਾਇਆ ਦੇਤਾ ਫਿਰ ਆਹ ਜਿਹੜਾ ਆਉਣ ਜਾਣ ਵਾਲਾ ਸਿਲਸਿਲਾ ਇਹ ਤਾਂ ਬੰਦ ਹੀ ਹੋ ਜਾਊਗਾ।
ਨਹੀਂ ਜੀ, ਦੇਖੋ ਤੁਸੀਂ ਸਾਡੇ ਘਰ 'ਚ ਕਲੇਸ਼ ਪੈਂਦਾ ਇਸ ਗੱਲ ਦਾ ਰੋਜ਼, ਤੁਸੀਂ ਨਾ ਕਿਰਾਇਆ ਦੇ ਆਇਓ।
ਦੇਖੋ ਮੈਡਮ ਜੀ, ਜਿਹੜਾ ਮੇਰੇ ਦਿਲ 'ਚ ਕਲੇਸ਼ ਮੱਚੀ ਜਾਂਦਾ ਉਹਦਾ ਕੀ ਕਰੀਏ?
ਹਾਂਜੀ। ਮੈਂ ਤੁਹਾਡੀ ਗੱਲ ਨਹੀਂ ਸਮਝੀ।
ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਦੇਖੋ, ਅਹ, ਗੱਲ ਤਾਂ ਤੁਹਾਨੂੰ ਵੀ ਪਤਾ ਹੀ ਹੈ, ਹਨਾ?
ਹਾਂਜੀ।
ਗੱਲ ਤੁਹਾਨੂੰ ਪਤਾ ਹੈ ਕਿ ਮੇਰੇ ਦਿਲ 'ਚ ਕੀ ਚੱਲ ਰਿਹਾ ਹੈ।
ਮੈਨੂੰ ਹੁਣ ਕੀ ਪਤਾ ਤੁਹਾਡੇ ਦਿਲ 'ਚ ਕੀ ਚੱਲ ਰਿਹਾ।
ਇਹ ਤਾਂ ਹੋ ਹੀ ਨਹੀਂ ਸਕਦਾ ਜੀ ਕਿ ਦਿਲਾਂ ਨੂੰ ਦਿਲਾਂ ਦੀ ਰਾਹ ਨਾ ਹੋਵੇ। ਜਦੋਂ ਇੱਕ ਦਿਲ ਦੇ ਵਿੱਚ ਕੋਈ ਗੱਲ ਹੁੰਦੀ ਨਾ, ਤਾਂ ਦੂਜੇ ਦਿਲ ਨੂੰ ਆਪਣੇ ਆਪ ਪਤਾ ਲੱਗ ਜਾਂਦਾ ਕਿ ਇਹ ਮੇਰੇ ਬਾਰੇ ਕੀ ਸੋਚ ਰਿਹਾ।
ਹੁਣ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਖੁੱਲ ਕੇ ਦੱਸੋਗੇ ਕੁਛ?
ਮੈਡਮ ਜੀ, ਤੁਸੀਂ ਤਾਂ ਅਣਜਾਣ ਵਾਲੀਆਂ ਗੱਲਾਂ ਕਰੀ ਜਾਂਦੇ ਹੋ। ਤੁਹਾਨੂੰ ਵੀ ਪਤਾ ਹੈ ਕਿ ਮੇਰੇ ਦਿਲ ਵਿੱਚ ਕੀ ਹੈ।
ਤੁਸੀਂ ਮੈਨੂੰ ਸਮਝ ਕੀ ਰੱਖਿਆ ਮੈਨੂੰ ਤੁਸੀਂ?
ਨਹੀਂ ਨਹੀਂ ਨਹੀਂ, ਅਸਲ 'ਚ ਮੈਂ ਤੁਹਾਨੂੰ ਕੁਝ ਨਹੀਂ ਸਮਝ ਰੱਖਿਆ। ਮੈਨੂੰ ਪਤਾ ਵੀ ਤੁਹਾਡੇ ਦਿਲ 'ਚ ਵੀ ਮੇਰੇ ਪ੍ਰਤੀ ਮੋਹ ਹੈਗਾ।
ਜੇ ਮੈਂ ਤੁਹਾਡੇ ਨਾਲ ਹੱਸ ਕੇ ਗੱਲ ਕਰ ਲਈ ਤਾਂ ਤੁਸੀਂ ਮੈਨੂੰ ਗਿਰੇ ਹੋਏ ਕਰੈਕਟਰ ਦੀ ਸਮਝ ਲਿਆ?
ਉਹ
ਤੁਹਾਡੀ ਹਿੰਮਤ ਕਿਵੇਂ ਪਈ ਮੈਨੂੰ ਏਦਾਂ ਦੀ ਗੱਲ ਕਹਿਣ ਦੀ ਜਾਂ ਸੋਚਣ ਦੀ ਮੇਰੇ ਬਾਰੇ?
ਗੱਲ ਸੁਣੋ ਮੈਡਮ ਜੀ, ਮੈਂ ਕੋਈ ਲੰਡੀ ਪੁੱਛ ਨਹੀਂ ਤੁਰਿਆ ਫਿਰਦਾ, ਮੈਂ ਤੁਹਾਡੇ ਨਾਲ ਸਿੱਧੀ ਗੱਲ ਕਰਦਾ।
ਜੇ ਤੁਸੀਂ ਲੰਬੀ ਕੀਤੀ ਤਾਂ
ਉਹ ਕਿਰਾਇਆ ਦੇਣਾ, ਤੂੰ ਕਹਾ ਕਿਰਾਇਆ ਦੇਣਾ, ਉਹੀ ਗੱਲ ਤੇਰੀ, ਕਿਰਾਇਆ ਦੇਣਾ ਦੇਣਾ ਕਿਹਨੇ ਕਿਹਨੇ ਨਹੀਂ ਪੈਸੇ ਕਿਸੇ ਦੇਣੇ?
ਕੀ ਗੱਲ ਹੈ
ਆ ਦੇਖ ਲੈ, ਲੈ ਲੱਛਣ ਦੇਖ ਲੈ।
ਤੁਹਾਡੇ ਹਸਬੰਡ ਨੇ ਮੇਰੇ ਨਾਲ ਰੋਂਗ ਤਰੀਕੇ ਨਾਲ ਗੱਲ ਕੀਤੀ ਆ।
ਨਾ, ਇਹ ਕੀ ਗੱਲ? ਮੈਂ ਤੁਹਾਨੂੰ ਕੀ ਕਿਹਾ ਸੀ? ਮੈਂ ਉਸ ਦਿਨ ਤੁਹਾਨੂੰ ਕਿਹਾ ਸੀ ਨਾ ਕਿ ਜਦੋਂ ਮੇਰਾ ਹਸਬੰਡ ਕੱਲਾ ਹੁੰਦਾ ਹੈ, ਮੇਰੇ ਕਮਰੇ ਵਿੱਚ ਤੁਸੀਂ ਨਹੀਂ ਆਉਣਾ।
ਇਹ ਧੱਕੇ ਨਾਲ ਆਉਂਦੀ ਆ, ਮੈਂ ਮੈਂ ਫਿਰ
ਅਸੀਂ ਮਕਾਨ ਮਾਲਕ ਆ, ਅਸੀਂ ਮਕਾਨ ਮਾਲਕ ਆ, ਅਸੀਂ ਜਦੋਂ ਮਰਜ਼ੀ ਆ ਸਕਦੇ ਆ।
ਤੁਸੀਂ ਮਕਾਨ ਮਾਲਕ ਹੈ, ਪਰ ਤੁਸੀਂ ਕਿਰਾਏਦਾਰ ਜਦੋਂ ਕੱਲਾ ਬੰਦਾ ਕਰੇ, ਤੂੰ ਆ ਨਹੀਂ ਸਕਦੀ ਕਮਰੇ 'ਚ।
ਮਕਾਨ ਮਾਲਕਾਂ ਦਾ ਫਿਰ ਤੁਸੀਂ ਆ।
ਕਿਉਂ ਨਹੀਂ ਆ ਸਕਦੀ ਮੈਂ? ਮੈਂ ਜਦੋਂ ਮਰਜ਼ੀ ਆ ਸਕਦੀ ਹਾਂ, ਮੈਂ ਇਸ ਘਰ ਦੀ ਮਾਲਕ ਹਾਂ।
ਮੈਂ ਤੁਹਾਨੂੰ ਕਿਹਾ ਸੀ, ਮੈਂ ਮੈਡਮ ਤੁਹਾਨੂੰ ਕਿਹਾ ਸੀ,
ਮੈਂ ਮੰਨਦਾ ਕੀਤੀਆਂ ਨੇ ਤੂੰ ਇੱਥੇ ਲੜਨਾ ਨਹੀਂ ਆ ਕੇ, ਫਿਰ ਨਹੀਂ ਹਟਦੀ ਇਹ।
ਮੈਂ ਤੁਹਾਨੂੰ ਕਿਹਾ ਸੀ
ਤੁਸੀਂ ਮੈਨੂੰ ਰੋਂਗ ਬੋਲੇ ਹੋ। ਕਿਉਂ ਰੋਂਗ ਬੋਲੇ ਮੈਨੂੰ?
ਕੀ ਰੋਂਗ ਬੋਲਿਆ ਤੈਨੂੰ ਮੈਂ? ਹੈ
ਉਸ ਦਿਨ, ਉਸ ਦਿਨ ਤੁਸੀਂ ਕਿਹਾ ਸੀ ਮੇਰੀ ਬੜੀ ਤਾਰੀਫ ਕੀਤੀ ਹੈ, ਅੱਜ ਤੁਹਾਨੂੰ ਰੋਂਗ ਬੋਲੇ ਆ।
ਇਹ ਮੈਨੂੰ ਗਲਤ ਬੋਲਿਆ।
ਕਿਉਂ ਬੋਲੇ ਆ?
ਮੈਨੂੰ ਇਹਨਾਂ ਦੇ ਦਿਲ ਦਾ ਨਹੀਂ ਪਤਾ ਸੀ ਕਿ ਇਹਨਾਂ ਦੇ ਦਿਲ ਵਿੱਚ ਚੋਰ ਹੈ।
ਲੈ ਚੋਰ ਹੈ,
ਮੈਡਮ, ਤੁਸੀਂ ਗਲਤ ਹੈ। ਜਦੋਂ ਇਹਨਾਂ ਨੇ ਤੁਹਾਡੇ ਨਾਲ ਪਹਿਲਾਂ ਸ਼ਰਾਰਤ ਕੀਤੀ, ਤੁਸੀਂ ਉਸੇ ਕਿਉਂ ਦਿਨ ਕਿਉਂ ਨਾ ਰੋਕਿਆ?
ਸ਼ਰਾਰਤ ਕੀਤੀ ਨਹੀਂ ਹੋਈ ਕਿਹੜੀ ਸ਼ਰਾਰਤ?
ਮੈਨੂੰ ਨਹੀਂ ਪਤਾ ਸੀ ਕਿ ਐਡੀ ਬਦਤਮੀਜ਼ੀ ਕਰਨਗੇ ਮੇਰੇ ਨਾਲ।
ਤੁਹਾਡਾ ਫਰਜ਼ ਨਹੀਂ ਸਾਡੇ ਕਮਰੇ 'ਚ ਆਉਣ ਦਾ। ਅਸੀਂ ਤੁਹਾਨੂੰ ਕਿਰਾਇਆ ਦਿੰਦੇ ਹਾਂ, ਅਸੀਂ ਕਿਰਾਇਆ ਦਿੰਦੇ।
ਮੈਂ ਆਵਾਜ਼ ਮਾਰ ਕੇ ਆਈ ਹਾਂ, ਇਹਨਾਂ ਨੂੰ ਪੁੱਛ ਕੇ ਆਈ ਹਾਂ ਮੈਂ ਕਿ ਤੁਸੀਂ ਘਰ ਹੋ ਜਾਂ ਨਹੀਂ ਹੋ। ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਅੰਦਰ ਆ ਸਕਦੇ ਹੋ।
ਫਿਰ ਮੈਂ ਸੀ, ਮੈਂ ਹੈਗੀ ਸੀ ਕਮਰੇ 'ਚ?
ਤੁਸੀਂ ਨਹੀਂ ਸੀ, ਤੁਸੀਂ ਨਹੀਂ ਸੀ।
ਮੈਂ ਨਹੀਂ ਸੀ, ਫਿਰ ਤੂੰ ਤੇਰਾ ਹੱਕ ਸੀ ਮੁੜਨ ਦਾ।
ਮੈਂ ਮੇਰੀ ਗੱਲ ਸੁਣੋ, ਮੇਰਾ ਹੱਕ ਇਹ ਬਣਦਾ ਕਿ ਮੈਂ ਇਹਨਾਂ ਨੂੰ ਵੀ ਆ ਕੇ ਕਵਾਂ ਇਹ ਤੁਹਾਡੇ ਹਸਬੰਡ ਹੈ, ਤੁਸੀਂ ਇਹਨਾਂ ਦੀ ਵਾਈਫ ਹੋ। ਮੈਂ ਤੁਹਾਨੂੰ ਦੋਨਾਂ ਨੂੰ ਹੀ ਕਹਿਣਾ।
ਮੈਮ, ਤੁਸੀਂ ਮੈਨੂੰ ਕਹਿਤਾ, ਤੁਸੀਂ ਮੈਨੂੰ ਆਖਿਆ ਨਾ, ਮੈਂ ਇਹਨਾਂ ਨੂੰ ਕਹੂੰਗੀ।
ਹਾਂਜੀ,
ਤੁਸੀਂ ਮੈਨੂੰ ਕਿਹਾ ਹੈ, ਮੈਂ ਇਹਨਾਂ ਨੂੰ ਕਹੂੰਗੀ ਕਿਰਾਏ ਨੂੰ।
ਹੁਣ ਮੈਂ ਮੈਂ ਚੌਵੀ ਘੰਟੇ ਤੱਕ ਨਿਗਾਹ ਰੱਖ ਨਹੀਂ ਸਕਦੀ ਵੀ ਤੁਸੀਂ ਘਰ ਹੋ ਜਾਂ ਨਹੀਂ ਹੋ।
ਮੈਂ ਘਰੇ ਹੈ ਨਹੀਂ, ਮੈਂ ਕਮਰੇ 'ਚ ਹੈ ਨਹੀਂ, ਮੈਂ ਕਮਰੇ 'ਚ ਹੈ ਨਹੀਂ। ਤੂੰ ਤੁਹਾਡਾ ਮਤਲਬ ਨਹੀਂ ਹੈ ਮੇਰੇ ਬੰਦੇ ਕੋਲੇ ਇਕੱਲੇ ਕੋਲੇ ਆਉਣ ਦਾ।
ਮੈਨੂੰ ਜਦੋਂ ਮੇਰੇ ਹਸਬੰਡ ਕਹਿਣਗੇ ਕਿ ਜਾ ਕੇ ਇਹਨਾਂ ਨੂੰ ਕਿਰਾਏ ਦਾ ਕਹੋ, ਮੈਂ ਕਹੂੰਗੀ ਆ ਕੇ।
ਤੁਸੀਂ ਮੇਰੇ ਘਰ ਵਾਲੇ ਕੋਲ ਇਕੱਲੇ ਕੋਲੇ ਕਿਉਂ ਆਉਣੇ ਆ ਕਮਰੇ 'ਚ?
ਮੈਂ ਕਹਿੰਦਾ ਵੀ ਨਹੀਂ ਬਣਦਾ ਉਹ
ਮੇਰੇ ਪਿੱਛੋਂ ਆਉਣੇ ਆ ਤੁਸੀਂ।
ਅੱਛਾ, ਇਹਦਾ ਮਤਲਬ ਮੈਂ ਗਲਤ ਹਾਂ?
ਮੈਮ, ਤੁਸੀਂ ਜਦੋਂ ਆਉਣੇ ਆ, ਮੇਰੇ ਪਿੱਛੋਂ
ਇਹ ਹੋਰ ਕੌਣ ਗਲਤ ਹੈ?
ਜੇ ਮੈਂ ਮੇਰੇ ਸੰਸਕਾਰ ਐਦਾਂ ਦੇ ਨਹੀਂ ਹੈਗੇ ਕਿ ਮੈਂ ਕਿਸੇ ਵੀ ਐਰੇ ਗੈਰੇ ਨਾਲ ਗੱਲ ਕਰਾਂ।
ਆਉਣੇ ਆ। ਮੈਮ, ਸਾਡੇ ਸੰਸਕਾਰ ਵੀ ਇਹੋ ਜਿਹੇ ਨਹੀਂ ਹੈ।
ਜੇ ਮੈਂ ਹੱਸ ਕੇ ਗੱਲ ਕਰਦੀ ਹਾਂ ਨਾ, ਤੇ ਇਹਦਾ ਮਤਲਬ ਇਹ ਨਹੀਂ ਮੈਂ ਗਿਰੀ ਹੋਈ ਔਰਤ ਹਾਂ।
ਮੈਮ, ਸਾਡੇ ਸੰਸਕਾਰ ਵੀ ਇਹੋ ਜਿਹੇ ਨਹੀਂ ਹੈ।
ਮੈਂ ਇੱਕ ਇੱਜ਼ਤਦਾਰ ਔਰਤ ਹਾਂ। ਇਹਨਾਂ ਨੇ ਮੇਰੇ ਨਾਲ
ਅਸੀਂ ਬਦਨਾਮ ਕਰੇ
ਅਸੀਂ
ਬਦਤਮੀਜ਼ੀ
ਫਿਰਦੇ ਹਾਂ
ਬੇਇੱਜ਼ਤ ਨਹੀਂ ਹੈ ਮੈਮ, ਅਸੀਂ ਬੇਇੱਜ਼ਤ ਨਹੀਂ ਹੈ।
ਕੀਤੀ, ਤੁਸੀਂ ਮੇਰੇ ਨਾਲ ਬਦਤਮੀਜ਼ੀ ਕੀਤੀ ਆ।
ਤੇਰਾ ਬੰਦਾ ਘਰੇ ਹੁੰਦਾ, ਮੈਂ ਜਮਾ ਨਹੀਂ ਜਾਂਦੀ ਤੁਹਾਡੇ ਕਮਰੇ 'ਚ।
ਮੈਂ ਮ- ਮਕਾਨ ਮਾਲਕ ਹਾਂ, ਮੈਂ ਜਦੋਂ ਮਰਜ਼ੀ ਆ ਸਕਦੀ ਹਾਂ, ਜਾ ਸਕਦੀ ਹਾਂ।
ਤੁਹਾਡਾ ਤੁਸੀਂ ਮਕਾਨ ਮਾਲਕ ਹੋ ਤੇ ਅਸੀਂ ਕਮਰੇ 'ਚ ਕਿਵੇਂ ਵੀ ਬੈਠੇ ਹੋਵਾਂਗੇ, ਤੁਸੀਂ ਐਂ ਆ ਜਾਓਗੇ।
ਮੈਂ ਅਸੀਂ ਲੌਕ ਕਰਕੇ ਆਉਨੇ ਆ। ਪਲੱਸ ਇਹਨਾਂ ਨੂੰ ਪੁੱਛਿਆ ਮੈਂ ਵੀ ਤੁਹਾਡੀ ਮਿਸਿਸ ਹੈ ਜਾਂ ਨਹੀਂ ਹੈਗੀ।
ਜਦੋਂ ਹੈ ਨਹੀਂ ਤੁਸੀਂ ਵਾਪਸ ਮੁੜ ਜਾਂਦੇ।
ਤੇ ਮੈਂ ਕੀ ਕਿਹਾ? ਮੈਂ ਕਿਹਾ ਹੈ ਨਹੀਂ, ਤੁਹਾਡਾ ਫਰਜ਼ ਨਹੀਂ ਬਣਦਾ ਇੱਥੇ ਆ ਰਹੇ ਹੈ।
ਤੁਸੀਂ ਕਿਹਾ ਉਹ ਆ ਰਹੇ ਆ, ਤੁਸੀਂ ਕਿਹਾ ਉਹ ਆ ਰਹੇ ਆ।
ਮੈਂ ਕਿਹਾ ਸੀਗਾ ਤਾਂ ਕੋਈ ਪਤਾ ਨਹੀਂ ਵੀ ਘੰਟਾ ਨਾ ਆਵੇ, ਦੋ ਘੰਟੇ ਨਾ ਆਵੇ।
ਤੁਸੀਂ ਕਹਿੰਦੇ ਮੈਮ ਜਦੋਂ ਆ ਗਏ ਅਸੀਂ ਆ ਜਾਂਗੇ।
ਗੱਲਾਂ ਕਰਦੀ ਹੈ ਇਹ।
ਇਹ ਮੈਨੂੰ ਰੋਂਗ ਬੋਲਿਆ। ਤੁਸੀਂ ਇਹਨਾਂ ਨੂੰ ਪੁੱਛੋ ਕਿ ਮੈਨੂੰ ਰੋਂਗ ਕਿਉਂ ਬੋਲਿਆ।
ਮੈਡਮ ਜੀ, ਮੈਂ ਤੁਹਾਨੂੰ ਕੀ ਰੋਂਗ ਬੋਲਿਆ ਦੱਸੋ ਮੈਨੂੰ।
ਮੈਂ ਤੁਹਾਨੂੰ ਵੀ ਉਸ ਦਿਨ ਕਿਹਾ ਸੀ, ਇਹ ਗੱਲ ਮੈਂ ਤੁਹਾਨੂੰ ਵੀ ਕਿਹਾ ਸੀ ਕਿ ਜਦੋਂ ਮੈਂ ਨਹੀਂ ਹੁੰਦੀ, ਮਕਾਨ ਮਾਲਕ ਨਹੀਂ ਮੇਰੇ ਕਮਰੇ 'ਚ ਆਂਦੀ ਹੈ, ਕਿਉਂ ਆਂਦੀ ਹੈ?
ਤੁਹਾਨੂੰ ਮੈਂ ਕਿਹਾ ਸੀ ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ।
ਇਹਨਾਂ ਨੂੰ ਪੁੱਛੋ, ਇਹ ਕਹਿ ਰਹੇ ਕਿ ਤੁਹਾਡੇ ਦਿਲ 'ਚ ਫੀਲਿੰਗ ਹੈ।
ਮੇਰੇ ਦਿਲ 'ਚ ਕੁਝ ਨਹੀਂ ਹੈ। ਕੀ ਫੀਲਿੰਗ ਹੈ?
ਤੁਹਾਨੂੰ ਵੀ ਮੈਂ ਕਿਹਾ ਸੀ,
ਇਹ ਕਹਿ ਰਹੇ ਕਿ ਤਾਂ ਮੇਰੇ ਦਿਲ 'ਚ ਫੀਲਿੰਗ ਹੈ। ਇਹ ਕੀ ਫੀਲ ਕਰਦੇ ਆ?
ਤੁਹਾਨੂੰ ਵੀ ਮੈਂ ਕਿਹਾ ਸੀ, ਤੁਸੀਂ ਕਿਹਾ ਕਿ ਤੁਹਾਡੇ ਹਸਬੰਡ ਨੇ ਮੇਰੀ ਬੜੀ ਤਾਰੀਫ ਕੀਤੀ।
ਅੱਗ ਹੋ ਗਈ ਯਾਰ ਜਨਾਨੀਆਂ ਦੀ ਦੱਸ।
ਕਿਉਂ ਤਾਰੀਫ ਕੀਤੀ ਤੁਹਾਡੀ?
ਜੇ ਅਸੀਂ ਕਿਸੇ ਨੂੰ ਆਪਦੇ ਘਰ 'ਚ ਬਿਠਾਉਣੇ, ਅਸੀਂ ਆਪਦਾ ਫੈਮਿਲੀ ਮੈਂਬਰ ਸਮਝ ਕੇ ਬਿਠਾਉਣੇ ਆ।
ਤੇ ਅਸੀਂ ਫੈਮਿਲੀ ਮੈਂਬਰ ਬਣ ਕੇ ਬੈਠੇ ਆ, ਤੁਸੀਂ ਗਲਤੀ ਕਰਦੇ ਆ।
ਸਾਨੂੰ ਇਹ ਨਹੀਂ ਪਤਾ ਸੀ ਇਹ ਐਡੀ ਬਦਤਮੀਜ਼ੀ ਕਰਨਗੇ।
ਕੀ ਬਦਤਮੀਜ਼ੀ ਕੀਤੀ ਹੈ?
ਤੁਸੀਂ ਬਦਤਮੀਜ਼ੀ ਕੀਤੀ ਹੈ ਮੇਰੇ ਨਾਲ।
ਕੋਈ ਬਦਤਮੀਜ਼ੀ ਨਹੀਂ ਕੀਤੀ ਮੈਂ ਉਹਨੂੰ ਫਿਰ।
ਜੇ ਇਸ ਗੱਲ ਦਾ ਮੇਰੇ ਹਸਬੰਡ ਨੂੰ ਪਤਾ ਲੱਗ ਜੇ ਫੇਰ
ਫਿਰ ਕੀ, ਫਿਰ ਕੀ?
ਮੈਂ ਮੇਰੇ ਹਸਬੰਡ ਨਾਲ ਗੱਲ ਕਰਾਂਗੀ ਇਸ ਮਾਮਲੇ 'ਚ ਕਿ ਤੁਹਾਡੀ ਜ਼ਰੂਰੀ ਸੀ
ਤੂੰ ਇਹਨੂੰ ਬਾਹਰ ਲੈ ਜਾ ਕੇ
ਜਾਓ, ਤੁਸੀਂ ਕਰੋ।
ਤੁਹਾਨੂੰ ਬਾਹਰ ਕੱਢਣਾ।
ਮੈਂ ਤੁਹਾਡੇ ਹਸਬੰਡ ਨਾਲ ਖੁਦ ਗੱਲ ਕਰੂੰਗੀ।
ਮੈਂ ਹੁਣੇ ਹੀ ਮੈਂ ਮੇਰੇ ਹਸਬੰਡ ਨੂੰ ਹੁਣੇ ਬੁਲਾ ਕੇ ਲੈ ਕੇ ਆਉਣੀ ਆ।
ਮੈਂ ਇਹੀ ਮੈਂ ਤੁਹਾਡੇ ਹਸਬੰਡ ਤੋਂ ਪੁੱਛੂੰਗੀ ਵੀ ਵੀਰ ਜੀ, ਤੁਹਾਡੀ ਮਿਸਿਸ ਮੇਰੇ ਇਕੱਲੇ ਹਸਬੰਡ ਕੋਲ ਕਿਉਂ ਆਉਂਦੀ ਹੈ? ਕਿਉਂ ਆਉਂਦੀ ਹੈ ਮੇਰੇ ਕਮਰੇ 'ਚ ਘਰੇ?
ਮੈਂ ਮੇਰੇ ਹਸਬੰਡ ਨੂੰ ਲੈ ਕੇ ਆਉਣੀ ਆ ਹੁਣੇ।
ਜਦ ਮੈਂ ਇਕੱਲੀ ਹੁੰਦੀ ਹਾਂ, ਕਿਉਂ ਆਉਂਦੇ ਹੋ ਤੁਸੀਂ?
ਮੈਂ ਮੇਰੇ ਹਸਬੰਡ ਨੂੰ ਹੀ ਲੈ ਕੇ ਆਉਣੀ ਆ ਹੁਣ।
ਜਾਓ।
ਬਾਹਰ ਨਹੀਂ ਕਹਿੰਦੀ ਸੀ ਨਾ ਵੀ ਲੈ ਕੇ।
ਮੈਂ ਤੈਨੂੰ ਕੀ ਕਿਹਾ ਸੀ?
ਕੀ ਕਿਹਾ ਸੀ?
ਤੁਹਾਨੂੰ ਮੈਂ ਕਿਹਾ ਸੀਗਾ ਵੀ ਇਹ ਜਨਾਨੀ ਕਮਰੇ ਦੇ ਵਿੱਚ ਮੇਰੇ ਪਿੱਛੋਂ ਆਉਣੀ ਨਹੀਂ ਚਾਹੀਦੀ।
ਤੇ ਹੁਣ ਆ ਜੀ ਦਾ ਮੈਂ ਧੱਕੇ ਮਾਰ ਕੇ ਬਾਹਰ ਕੱਢ ਦਿਆਂ? ਦੇਖ, ਤੂੰ ਆਪ ਸੋਚ, ਤੂੰ ਤਾਂ ਸਿਆਣੀ ਹੈ, ਉਹ ਤਾਂ ਜੋ ਹੈਗੀ ਆ।
ਮੈਂ ਸਿਆਣੀ, ਤੂੰ ਕਮਲਾ, ਤੈਨੂੰ ਨਹੀਂ ਪਤਾ ਲੱਗਦਾ?
ਓਹੋ, ਮੈਂ ਵੀ ਨਹੀਂ ਕਮਲਾ, ਤੂੰ ਵੀ ਨਹੀਂ ਕਮਲੀ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਵੀ ਹੁਣ ਜਦੋਂ ਆ ਹੀ ਗਈ ਉਹ।
ਜਦ ਮੈਂ ਤੁਹਾਨੂੰ ਇੱਕ ਵਾਰੀ ਸਮਝਾਤਾ ਸੀ ਵੀ ਕਿਰਾਇਆ ਦੇਣਾ, ਇਹਨਾਂ ਨੂੰ ਕਹਿ ਵੀ ਕਿਰਾਇਆ ਜਦੋਂ ਮੈਡਮ ਹੋਊਗੀ, ਤੁਸੀਂ ਮੈਡਮ ਉਦੋਂ ਆਉਣਾ ਮੇਰੇ ਘਰੇ।
ਹੂੰ ਨਹੀਂ ਤੇ ਜਦੋਂ ਹੁਣ ਅੰਦਰ ਆਏ,
ਤੂੰ ਸੱਦ ਕੇ ਹੀ ਬਹਾ ਲੈਣਾ, ਠੰਡਾ ਪੀ ਲਓ ਜੀ, ਕੌਫੀ ਪੀ ਲਓ ਜੀ, ਚਾਹ ਪੀ ਲਓ ਜੀ। ਨਾ ਹੁਣ ਸੌਖਾ ਹੈ ਬੇਇੱਜ਼ਤੀ ਕਰਾ ਕੇ? ਤੈਨੂੰ ਮੈਂ ਉਸ ਦਿਨ ਕਿਹਾ ਸੀ ਨਾ।
ਮੈਨੂੰ ਤਾਂ ਸਹੁੰ ਲੱਗੇ, ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਉਹ ਹੈ ਹੀ ਫੱਫੇ ਕੁੱਟਣੀ, ਮੈਂ ਕੀ ਕਰਾਂ ਹੁਣ? ਮੈਂ ਮੈਂ ਬਥੇਰਾ ਰੋਕਦਾ ਰਿਹਾ ਉਹਨੂੰ ਵੀ ਤੂੰ ਨਾ ਆਇਆ ਕਰ, ਉਹ ਤੇਰੇ ਸਾਹਮਣੇ ਆਪ ਹੀ ਆ ਜਾਂਦੀ, ਮੈਂ ਕੀ ਕਰਾਂ?
ਮੇਰੀ ਸੁਣੋ ਗੱਲ, ਸੌ ਗੱਲ ਦੀ ਇੱਕੋ ਗੱਲ ਹੈ, ਇਹਨਾਂ ਦਾ ਕਿਰਾਇਆ ਦਿਓ, ਕਮਰਾ ਤੇ ਇਹਨਾਂ ਦਾ ਕਰੋ ਵਿਹਲਾ ਤੇ ਕਮਰਾ ਕਿਤੇ ਹੋਰ ਵੇਖੋ।
ਸਤਿ ਸ਼੍ਰੀ ਅਕਾਲ ਜੀ। ਬਸ
ਲੈ ਹੋਰ।
ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਸਾਡਾ ਇਸ ਫਿਲਮ ਨੂੰ ਬਣਾਉਣ ਦਾ ਮਕਸਦ ਸਿਰਫ ਇੰਨਾ ਹੀ ਸੀਗਾ ਕਿ ਅੱਜ ਕੱਲ ਕਿਰਾਏਦਾਰਾਂ ਤੇ ਮਕਾਨ ਮਾਲਕਾਂ ਦੇ ਵਿੱਚ ਬਹੁਤ ਕੁਝ ਲੜਾਈ ਝਗੜੇ ਤੇ ਹੋਰ ਬੜਾ ਕੁਝ ਦੇਖਣ ਨੂੰ ਮਿਲਦਾ। ਕੁਝ ਇਸ ਤਰ੍ਹਾਂ ਦੀ, ਜਿਸ ਤਰ੍ਹਾਂ ਅਸੀਂ ਫਿਲਮ ਦੇ ਵਿੱਚ ਦਿਖਾਇਆ, ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਏ ਹੈ। ਤਾਂ ਚਾਹੀਦਾ ਆਪਾਂ ਨੂੰ ਇਹ ਹੈ ਕਿ ਜਿਹੜਾ ਸਾਡਾ ਮਕਾਨ ਮਾਲਕ ਹੁੰਦਾ ਹੈ ਜਾਂ ਕਿਰਾਏਦਾਰ ਹੁੰਦਾ ਹੈ, ਉਹਨਾਂ ਵਿੱਚ ਇੱਕ ਪਰਿਵਾਰਕ ਸਾਂਝ ਹੋਣੀ ਚਾਹੀਦੀ ਹੈ। ਕਿਉਂ ਮਿੰਟੂ ਜੀ?
ਹੂੰ, ਬਿਲਕੁਲ ਬਿਲਕੁਲ।
ਪਰਿਵਾਰਕ ਸਾਂਝ ਹੋਣੀ ਚਾਹੀਦੀ ਹੈ, ਕੋਈ ਮਸਲੇ ਨਹੀਂ ਹੋਣੇ ਚਾਹੀਦੇ, ਟਾਈਮ ਸਿਰ ਕਿਰਾਇਆ ਦਿਓ, ਟਾਈਮ ਸਿਰ ਆਪਦੇ ਸਾਰੀ ਗੱਲਬਾਤ ਹੋਵੇ।
ਹੂੰ
ਤਾਂ ਜਿਹੜੇ ਕਰੈਕਟਰ ਦੇ ਸਾਫ਼ ਬੰਦੇ ਆ, ਉਹਨਾਂ ਨੂੰ ਦੇਖ ਕੇ, ਚੁਣ ਕੇ, ਦੇਖ ਕੇ, ਪਰਖ ਕੇ ਫਿਰ ਉਹਨਾਂ ਨੂੰ ਗਾਂਹ ਕਿਰਾਏ ਤੇ ਮਕਾਨ ਦੇਣੇ ਚਾਹੀਦੇ ਆ ਤੇ ਆਪਦੇ ਕਰੈਕਟਰ ਨੂੰ ਵੀ ਸਾਫ਼ ਰੱਖਣਾ ਚਾਹੀਦਾ ਹੈ। ਮਕਾਨ ਮਾਲਕਾਂ ਨੂੰ ਵੀ ਇਹ ਚਾਹੀਦਾ ਹੈ ਤੇ ਜਿਹੜੇ ਕਿਰਾਏਦਾਰ ਆ ਉਹਨਾਂ ਨੂੰ ਵੀ ਇਹ ਗੱਲ ਚਾਹੀਦੀ ਹੈ। ਦੋਸਤੋ, ਸਾਡਾ ਚੈਨਲ ਹੈ Teer Tukka. Teer Tukka ਨੂੰ ਤੁਸੀਂ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਫਿਲਮਾਂ ਤੁਹਾਡੇ ਕੋਲੇ ਅਹ, ਪਹਿਲਾਂ ਪਹੁੰਚ ਜਾਣ।
ਹੂੰ।
ਹਾਂਜੀ, ਕਰੋ ਗੱਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।